ਉੱਤਰ ਥੱਲੇ।
ਜਾਣ ਜਾਣ ਕੇ ਪੰਗੇ ਲੈਂਦੀਆਂ, ਜਾਣ ਕੇ ਹੀ ਲੈਂਦੀਆਂ ਹੈਗੀਆਂ। ਹੁਣ ਲੁਕਦੀਆਂ ਫਿਰਦੀਆਂ ਨੇ।
ਦੇਖ ਲਿਆ ਮੰਮੀ ਤੁਸੀਂ ਕੋਈ?
ਉਹੀ ਤਾਂ ਗੱਲ ਆ। ਜਾ। ਅਸੀਂ ਆਪਣੇ ਘਰ 'ਚ ਕੁਛ ਮਰਜ਼ੀ ਬੋਲੀਏ, ਰੀਸਾਂ ਇਹ ਕਾਹਦੇ ਲਾਉਂਦੇ ਸਾਡੀਆਂ? ਹੈਂ? ਹੁਣ ਤੇਰੀ ਬਹੂ ਨੇ ਰੀਸਾਂ ਲਾਈ ਨੇ ਸਾਡੀਆਂ। ਕਿਉਂ ਸਾਡੀ ਰੀਸਾਂ ਕਾਹਦੇ ਲਾਉਂਦੇ ਆ? ਤੁਹਾਡੀਆਂ ਲਾਈਏ ਫੇਰ। ਢਿੱਡ ਦੁਖਦਾ ਵਾ ਸਾਡਾ, ਤੁਹਾਡਾ ਦੁਖਦਾ ਢਿੱਡ ਜ਼ਿਆਦਾ, ਤੁਹਾਨੂੰ ਤਕਲੀਫ ਹੁੰਦੀ ਆ।
ਨਿਕਲ ਨਿਕਲ ਕੇ ਤਾਂ ਤੁਸੀਂ ਝਾਕਦੀ।
ਹਾਂ, ਪ੍ਰੋਬਲਮ ਸੋਨੂੰ ਹੁੰਦੀ ਆ।
ਦੁਨੀਆ ਲਾਉਂਦੀ ਆ, ਅੱਗੇ ਖੜੇ ਜਗ੍ਹਾ ਤੇ ਲਵਾਏ ਨੇ। ਵਧੀਆ ਸਾਨੂੰ ਵੀ ਤਾਂ ਮੌਜ ਹੋਈ, ਸਾਰਾ ਵੀ ਕੋਈ ਨਹੀਂ, ਉਹ ਆਉਂਦਾ ਕੋਈ ਟੱਪੂ ਉਹਦਾ ਕਾਹਦੇ ਟੱਪੂ।
ਪੰਗੇ ਦੇਖ ਲਾ ਕਿਵੇਂ ਲੈਂਦੀਆਂ ਨੇ, ਹਨਾ? ਮੈਂ ਤਾਂ ਹੈਰਾਨ ਆ। ਕੰਨ ਇੱਧਰ ਹੀ ਰਹਿੰਦੇ ਨੇ ਇਹਨਾਂ ਦੇ ਹਰ ਵਕਤ, ਇੱਧਰ ਹੀ ਨੀ ਕੰਨ ਰਹਿੰਦੇ ਹੈਗੇ।
ਚੜ੍ਹ ਕੇ ਲੈਂਦੀ।
ਉਹੀ ਤਾਂ ਗੱਲ ਆ। ਆ ਟਿੱਡੀ ਜੀ ਮਾਂ ਨੇ ਨਹੀਂ ਹੈਗੀ ਪੰਗੇ ਲੈਣ ਤੋਂ। ਹਾਂ।
ਉਦਣ ਮੰਮੀ ਦੀਵਾਲੀ ਵਾਲੇ ਦਿਨ।
ਆਹ ਦੇਖੋ ਜੀ, ਆਹ ਦੇਖ ਗਵਾਂਢੀ ਕਿਵੇਂ ਰੌਲਾ ਪਾਉਂਦੇ ਨੇ, ਦੇਖੋ ਪੰਗੇ ਕਿਵੇਂ ਲੈਂਦੇ ਨੇ। ਦੇਖੋ ਜੀ, ਆਹ ਗਵਾਂਢੀ ਕੰਮ ਕੋਠੇ ਚੜ੍ਹ ਚੜ੍ਹ ਕੇ ਲੜਾਈਆਂ ਭਾਲਦੇ ਨੇ। ਦੇਖ ਲਓ, ਆਹ ਚੜ੍ਹੀ ਹੈ ਜਿਹੜੀ ਆ ਕੋਠੇ ਤੇ, ਆਹ ਦੇਖੋ, ਇਹ ਬਹੁਤ ਪੰਗੇ ਲੈਂਦੀ, ਮੇਰੀ ਕੁੜੀ ਨਾਲ ਪੰਗੇ ਲੈਂਦੀ ਰਹਿੰਦੀ ਆ ਇਹ। ਦੇਖੋ, ਆਹ ਕਾਲੀ ਬੂਥੇ ਵਾਲੀ। ਹਾਂ, ਪੰਗੇ ਸਾਡੀ ਮੇਰੀ ਕੁੜੀ ਨਾਲ ਪੰਗੇ ਲੈਂਦੀ ਰਹਿੰਦੀਆਂ ਨੇ, ਪੰਗੇ। ਦੇਖ ਕੇ ਨਹੀਂ ਜਰਦੀਆਂ ਕੁੜੀ ਨੂੰ, ਛੋਟੀ ਵੱਡੀ ਨੂੰ।
ਦੀਵਾਲੀ ਵਾਲੇ ਦਿਨ ਮੰਮੀ ਰਵਾ ਕੇ ਛੱਡਿਆ ਇਹਨਾਂ ਨੇ।
ਦੀਵਾਲੀ ਵਾਲੇ ਦਿਨ ਮੈਂ ਘਰੇ ਨਹੀਂ ਸੀਗੇ, ਉਦਣ ਬੜੇ ਪੰਗੇ ਲਏ ਨੇ ਇਹਨਾਂ ਨੇ। ਆਹ ਦੇਖ ਲਓ, ਆਹ ਗਵਾਂਢੀ ਸਾਡੇ।
ਮੰਮੀ ਦਿਓ ਰਿਪੋਰਟ ਹੋਈ ਬਸ, ਉਹਦਾ ਦਾਦੇ ਦੇ ਕਹਿਣ ਤੇ ਹਟ ਗਏ ਸੀ ਤੁਸੀਂ। ਚੜ੍ਹੀ ਜਾਓ, ਅਸੀਂ ਰੋਕਿਆ ਕਿਸੇ ਨੂੰ?
ਚੜ੍ਹੀ ਜਾ ਕੋਠੇ ਤੇ, ਫਿਰ ਪੰਗੇ ਕਾਹਦੇ ਲੈਂਦੇ ਸਾਡੇ ਨਾਲ?
ਆਪਦੇ ਘਰ ਜੋ ਮਰਜ਼ੀ।
ਹਾਂ।
ਅਸੀਂ ਤਾਂ ਤੁਹਾਨੂੰ ਕਦੇ ਕਿਹਾ ਨਹੀਂ।
ਸਾਨੂੰ ਮਜ਼ਾ ਆਇਆ, ਫਿਰ ਤੁਹਾਨੂੰ ਕਿਉਂ ਨਾਲ ਮਜ਼ਾ ਆਇਆ ਸਾਡੇ? ਆ ਟਿੱਡੀ ਜੀ। ਵਿਹਲੀਆਂ ਜੀ, ਆ ਪੰਗੇ ਲੈਣ ਤੋਂ ਬਾਜ਼ ਨਹੀਂ ਆਉਂਦੀਆਂ। ਵਿਹਲੀਆਂ ਸਾਰਾ ਦਿਨ ਵਿਹਲੀਆਂ ਝੋਟੀਆਂ ਜੀਆਂ। ਹਰ ਵਾਰ ਲੜਾਈ ਭਾਲਦੀਆਂ ਰਹਿੰਦੀਆਂ ਨੇ। ਦੇਖ ਕੇ ਨਹੀਂ ਜਰਦੀਆਂ ਹੈਗੀਆਂ ਭੋਰਾ ਦੇਖ ਕੇ ਸਾਨੂੰ। ਭੋਰਾ ਸਾਨੂੰ ਦੇਖ ਕੇ ਨਹੀਂ ਜਰਦੀਆਂ ਹੈਗੀਆਂ, ਖਾਂਦਿਆਂ ਨੂੰ ਦੇਖ ਕੇ ਮੱਚਦੇ ਰਹਿੰਦੇ ਨੇ। ਆਹ ਦੇਖੋ ਜੀ, ਦੇਖ ਕੇ ਸਾਨੂੰ ਮੱਚਦੇ ਸੜਦੇ ਰਹਿੰਦੇ ਨੇ, ਇਹ ਭੁੱਜ ਜਾਂਦੇ ਨੇ ਜਦੋਂ ਅਸੀਂ ਕੋਈ ਨਵੀਂ ਚੀਜ਼ ਲਵਾ ਲਈਏ, ਭੁੱਜ।